ਹਨੇਸ ਸਹਜ ਸੁਭਾਈ ਦਰਸ਼ਨ ਪਰਸੈ ਗੁਰੂ ਕੈ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰਸਾ ਹਉ ਕਰਸਾ ਹਉ ਛਟਿਐ ਤੋ ਦਡਠੇ ਸਚੇ ਪਾਤਿਸਾ ਮਲ ਜਨਮ ਜਨਮ ਦੀ ਕੱਟੀ ਸੱਜਣ ਸੱਚਾ ਪਾਤਿਸਾ ਸਿਰ ਸਾਹ ਦਾਸਾਹ ਜਿਸ ਪਾਸ ਬਹਿਠਿਆ ਸੋਹੀਏ ਸਬਨਾ ਦਾ ਵੇਸਾਹ ਸਜਣ ਸੱਚਾ ਪਾ ਤਿਸਾਹ ਸਿਰ ਸਾਹਾ ਦਾਇਸਾਹ ਜਿਸ ਪਾਸ ਬਹਿਠਿਆ ਸੋਹੀਏ ਸਵਨਾ ਦਾ ਵੇਸਾਹ ਸਤ श्रीवा श्रीवाहे गुरु साहेब yat sari mahalla chautha kar pahla chaupade ek o oh, ankar sat gur prasad হিয় রতন নাম হার বসে গোরহাথ ধরে ও মে মা জনম জনম কে কল দুখ উতরে गोर नाम दिया रेन लाथा मेरा हियर रतन नाम हर बसया ਗੁਰ ਹੱਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਬਿਖ ਦੁਖ ਉਤਰੇ ਗੁਰ ਨਾਮ ਦੀਓ ਰੇ ਨਾਥਾ ਮੇਰੇ ਮਾਨ ਭਾਜ ਰਾਮ ਨਾਮ ਸਭ ਅਰਥ ਗੁਰਪੂਰ ਹਰਨਾਮ ਦਿਰੜਾਇਆ ਬਿਨ ਨਾਵ ਜੀਵਨ ਬਿਰਥਾ ਰਹਾ ਬਿਨ ਕੋਰਾ ਮੂਡ ਪਾਏ ਹੈ ਮਨ ਮੁਖ ਤੇਮ या नि तेन साधु चरणे कबहू तेन साब जन्म अकाथा ਜੇਨ ਸਾਧੂ ਚਰਨ ਸਾਧ ਪਾਗ ਸੇਵੇ ਤਿਨ ਸਫਲਿਓ ਜਨਮ ਸਨਾਥਾ ਮੋਕਉ ਕੀਜੈ ਦਾਸ ਦਾਸ ਦಾಸਨ ਕੋ ਹਰ ਦਇਆ ਤਾਰੇ ਜਗਨਾਥਾ ਹਮ ਅੰਦੋਲੇ ਗਿਆ ਨਹੀਂ ਨ ਅਗੇ ਅੰਦੇ ਕਿਉ ਚੱਲ ਹੈ ਮਾਰਗ ਪੰਥਾ ਹਮ ਅੰਦੋਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਚਲ੍ਹ ਹੈ ਮਿਲੰਥਾ ਹਮ ਅੰਦੋਲੇ ਗਿਆਨਹੀਨ ਅਗਿਆਨੀ ਕਿਉ ਚੱਲ ਹੈ ਮਾਰਗ ਪੰਥਾਂ ਹਮ ਅੰਦੋਲੇ ਕਾ ਗੁਰ ਅੰਚਲ ਦੀਜਾ ਜਨ ਨਾਨਕ ਜੱਲਵਾ ਮਿਲੰਥਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੈਤ ਸ੍ਰੀ ਮਹੱਲਾ ਚੌਥਾ ਘਰ ਪਹਿਲਾ ਚੌਪਦੇ ਇੱਕ ਓੰਕਾਰ ਸਤਿਗੁਰ ਪ੍ਰਸਾਦਿ ਮੇਰਾ ਹਿਯਾਰੈ ਰਤਨ ਨਾਮ ਹਰ ਬਸਿਆ ਗੁਰ ਹਾਥ ਧਰਿਓ ਮੇਰੇ ਮਾਥਾ ਜਨਮ ਜਨਮ ਕੇ ਕਿਲ ਵਿਖ ਦੁਖ ਉਤਰੇ ਗੁਰ ਨਾਮ ਦੀਓ ਰਿਨ ਲਾਥਾ